ਕੀ ਹੋਇਆ ਮੰਮੀ ਅੱਜ?
ਤੈਨੂੰ ਤੇ ਜਿਵੇਂ ਪਤਾ ਹੀ ਨਹੀਂ ਹੁੰਦਾ ਕੁਛ, ਹੈਂ? ਕੰਮ ਵਾਲੀ ਕਹਿ ਦਿੰਦੇ ਕਿ ਮੈਨੂੰ ਆਹ ਬਣਾ ਦੇ, ਉਹ ਬਣਾ ਦੇ, ਆਹ ਕਰ ਦੇ, ਉਹ ਕਰ ਦੇ, ਰੋਟੀ ਬਣਾ ਦੇ, ਚਾਹ ਬਣਾ ਦੇ। ਤੇ ਜਦੋਂ ਮੇਰਾ ਵਾਰੀ ਆਉਂਦੀ ਤੇ ਮੂੰਹ ਬਣਾ ਕੇ ਬਹਿ ਜਾਂਦੇ ਆ। ਮੈਂ ਕਿਹਾ ਦੋ ਤਿੰਨ ਮੈਨੂੰ ਸੂਟ ਬਣਾ ਦਿਓ ਤੇ ਉਹ ਅੱਗੋਂ ਮੂੰਹ ਬਣਾ ਕੇ ਬਹਿ ਗਈ। ਦੋ ਸੂਟ ਹੈ ਮੇਰੇ ਕੋਲ, ਇਹੋ ਹੀ ਧੋ ਲੈਣੀ ਤੇ ਉਹ ਪਾ ਲੈਣੀ ਰੋਜ਼, ਕਦੀ ਉਹ ਪਾ ਲਾ ਕੇ ਤੇ ਉਹ ਪਾ ਲੈਣੀ, ਉਹ ਲਾ ਕੇ ਤੇ ਉਹ ਪਾ ਲੈਣੀ।
ਮੰਮੀ, ਤੁਹਾਡੀ ਤੇ ਇੰਨੀ ਅਲਮਾਰੀ ਭਰੀ ਪਈ, ਉਹਨਾਂ ਚੋਂ ਪਾਓ ਹਾਂ।
ਉਹ ਸੂਟ ਪਾਵਾਂ ਜੇ ਸਾਰੇ ਰਿਸ਼ਤੇਦਾਰਾਂ ਨੇ ਵੇਖੇ, ਗਲੀ ਗਵਾਂਢਣ ਵਾਲਿਆਂ ਨੇ ਸਾਰਿਆਂ ਨੇ ਵੇਖੇ ਸੂਟ। ਅਰੇ ਮੇਰੇ ਲਾਗੋਂ, ਵੱਡੀ ਪਿਓ ਦੀ ਹੇਜੂ ਬਣੀ ਫਿਰਦੀ, ਵੇਲਣਾ ਮਾਰੂ ਤੇਰੇ ਸਿਰ ਦੇ ਵਿੱਚ ਇੱਕ ਵਾਰ ਆ ਕੇ। ਮੈਨੂੰ ਕੱਲ ਪੰਜ ਸੂਟ ਚਾਹੀਦੇ ਆ, ਜਿੱਥੋਂ ਮਰਜ਼ੀ ਮੈਨੂੰ ਲਿਆ ਕੇ ਦਿਓ, ਮੈਨੂੰ ਚਾਹੀਦੇ ਨੇ ਤੇ ਮੈਂ ਤੁਹਾਡਾ ਕੋਈ ਕੰਮ ਨਹੀਂ ਜੇ ਕਰਨਾ। ਚਾਹੀਦੇ ਆ ਤੇ ਚਾਹੀਦੇ ਆ, ਕਹਿਤਾ ਤੇ ਕਹਿਤਾ।
ਉਹ ਜਿਹੜੇ ਨਵੇਂ ਸੂਟ ਆ, ਫੇਰ ਵਿਆਹ ਵਿਊ ਆਊਗਾ ਤੇ ਸਵਾ ਲਿਓ ਤੇ।
ਆਹੋ, ਕਿਹੜੇ ਭਾਰੇ ਭਾਰੇ ਮੈਂ ਕਢਾਈਆਂ ਵਾਲੇ ਘਰ ਹੀ ਪਾਈ ਜਾਵਾਂ ਸੂਟ? ਤੁਸੀਂ ਬੜੇ ਚਲਾਕ ਦੋਵੇਂ ਪਿਓ ਧੀ ਹੈਗੇ ਜੇ ਤੁਸੀਂ ਜਿਹੜੇ।
ਸਗੋਂ ਤੁਸੀਂ ਭਾਰੇ ਭਾਰੇ ਸੂਟ ਪਾਉਣਗੇ ਤੇ ਲੋਕੀ ਤੁਹਾਡੀ ਸੋਭਾ ਕਰਨਗੇ, ਹਾਏ ਦੀਦੀ ਨੇ ਅੱਜ ਕਿੰਨਾ ਵਧੀਆ ਸੂਟ ਪਾਇਆ ਈ। ਉਹਨਾਂ ਨੇ ਤੁਹਾਨੂੰ ਪੁੱਛਣਾ, ਭੈਣੇ ਕਿੱਥੋਂ ਲਿਆਂਦਾ ਈ?
ਉੱਤੋਂ ਇੰਨੀ ਗਰਮੀ ਤੇ ਐਡੇ ਐਡੇ ਭਾਰੇ ਪਾ ਕੇ ਤੇ ਮੈਂ ਮਰਨਾ ਵਾ?
ਏਸੀ ਤੇ ਲੱਗਾ ਤੁਹਾਡੇ ਘਰ ਤੇ, ਆਰਾਮ ਨਾਲ ਏਸੀ 'ਚ ਬਹੋ।
24 ਘੰਟੇ ਥੋੜੀ ਮੈਂ ਏਸੀ ਥੱਲੇ ਬੈਠੀ ਰਿਹਾ ਕਰਨਾ ਵਾ, ਰੋਟੀ ਪਾਣੀ ਤੇ ਬਣਾਉਣੀ ਨਹੀਂ ਨਾ।
ਤੁਹਾਨੂੰ ਰਸੋਈ 'ਚ ਵੀ ਏਸੀ ਲਵਾ ਦਿੰਦੇ ਆ।
ਸੂਟ ਤੁਹਾਡੇ ਕੋਲ ਬਣਦੇ ਨਹੀਂ ਤੇ ਏਸੀ ਤੁਸੀਂ ਲਵਾ ਕੇ ਦੇਣਾ ਜਿਹੜਾ ਮੈਨੂੰ ਵੱਡਾ।
ਨਵੇਂ ਸੂਟ ਪਾਓ ਚੁੱਪ ਕਰਕੇ, ਆਹ ਕਿਹੜੇ ਚੱਕਰਾਂ 'ਚ ਪਏ ਜੇ?
ਕਾਟਨ ਦੇ ਚਾਹੀਦੇ, ਮੈਂ ਕਢਾਈ ਪਾਉਣੀ ਨਹੀਂ, ਮੈਨੂੰ ਫਲਾਵਰ ਵਾਲੇ ਸੂਟ ਚਾਹੀਦੇ ਬਸ।
ਆਹ ਵੀ ਪਰਦਾ ਹੈਗਾ ਫਲਾਵਰ ਵਾਲਾ।
ਜੇ ਮੈਂ ਦੁਕਾਨ ਤੇ ਲਿਆਉਣੀ ਨਾ ਜਾ ਕੇ ਸੂਟ, ਉਹਨਾਂ ਨੇ ਤੇ ਮੈਨੂੰ ਦੇ ਹੀ ਦੇਣੇ। ਮੰਮੀ ਡੈਡੀ ਨੇ ਕਹਿਣਾ ਤੇ ਜਿਹੜਾ ਪਸੰਦ ਤੇ ਲੈ ਜਾ। ਤੇ ਮੇਰੇ ਵਰਗੀ ਨੇ ਪੰਜ ਸੂਟ ਚੁੱਕ ਲੈਣੇ ਆ ਤੇ ਘਰ ਆਣ ਕੇ ਕਹਿਣਾ, ਆਹ ਨੀ ਚੰਗਾ, ਆਹ ਨੀ ਚੰਗਾ, ਆਹ ਕੀ ਆ, ਆਹ ਬੁੱਢਿਆਂ ਵਾਲੇ ਸੂਟ ਚੁੱਕ ਲਿਆਈ, ਚੱਲ ਪਰੇ। ਆਪ ਇਹਨਾਂ ਨੇ ਮੈਨੂੰ ਲੈ ਕੇ ਨਹੀਂ ਦਿੰਦੇ ਤੇ ਉੱਥੋਂ ਮੈਨੂੰ ਲੈਣ ਨਹੀਂ ਦਿੰਦੇ। ਚੁੱਪ ਕਰ ਜਾ ਵੇ, ਐਵੇਂ ਰੌਲਾ ਪਾਈ ਜਾਣਾ। ਊਂ। ਮੈਨੂੰ ਮੇਰੀ ਗੱਲ ਕਰਨ ਨਹੀਂ ਦਿੰਦਾ, ਆਪਣਾ ਚੂੰ ਬੰਜ ਮਾਰੀ ਜਾਂਦਾ ਵਿੱਚ। ਮੈਨੂੰ ਦੱਸੋ ਕੀ ਹਿਸਾਬ ਕਿਤਾਬ ਕਿ ਮੈਨੂੰ ਸਵੇਰੇ ਸੂਟ ਲੈ ਦੋਗੇ ਕਿ ਕਿੱਦਾਂ? ਮੈਂ ਫਿਰ ਮੈਨੂੰ ਦੱਸੋ। ਸੂਟ ਤੇ ਮੈਂ ਨਾ ਕਿਸੇ ਨਾ ਕਿਸੇ ਤਰੀਕੇ ਨਾਲ ਮੈਂ ਲੈ ਹੀ ਦੇਣੇ ਸਵੇਰੇ। ਤੇ ਤੁਸੀਂ ਵੀਡੀਓ ਨੂੰ ਲਾਈਕ ਕਰ ਦਿਆ ਕਰੋ, ਚੈਨਲ ਨੂੰ ਸਬਸਕ੍ਰਾਈਬ ਕਰੋ, ਫੋਲੋਵਰ ਤੁਸੀਂ ਜ਼ਰੂਰ ਕਰ ਦਿਆ ਕਰੋ। ਮੈਂ ਤੇਰੀ ਵੀਡੀਓ ਦੇ ਚੱਕਰ ਦੇ ਵਿੱਚ ਮੈਂ ਤੇ ਦੁੱਧ ਬਾਹਰ ਰੱਖਿਆ, ਉਬਲ ਗਿਆ ਸਾਰਾ ਹੀ।